ਜਿਹੜੀ ਖਬਰ ਤੁਸੀਂ ਦੇਖਣ ਜਾ ਰਹੇ ਹੋ, ਬਹੁਤ ਹੀ ਅਹਿਮ ਤੇ ਬਹੁਤ ਹੀ ਵੱਡੀ ਖਬਰ ਹੈ, ਜਿਹੜੀ ਪਹਿਲੀ ਵਾਰ ਐਸੀ ਖਬਰ ਦੇਖਣ ਜਾ ਰਹੇ ਹੋ। ਮੁੱਖ ਮੰਤਰੀ ਪੰਜਾਬ ਜੇਕਰ ਯਾਨੀ ਰੂੜੀਆਂ ਉੱਤੋਂ ਦੀ ਭੱਜੇ ਤਾਂ ਤੁਸੀਂ ਕੀ ਕਹੋਗੇ? ਪੰਜਾਬ ਦੇ ਮੁੱਖ ਮੰਤਰੀ ਨੇ ਯਾਨੀ ਇੱਕ ਮੀਟਿੰਗ ਛੱਡ ਕੇ ਭੱਜੇ ਸੀ, ਉਹ ਤਾਂ ਤੁਹਾਡੇ ਯਾਦ ਹੀ ਹੋਣਾ ਹੈ। ਕਿਸਾਨਾਂ ਦੇ ਨਾਲ ਬਹੁਤ ਵੱਡਾ ਯਾਨੀ ਇੱਕ ਕਹਿ ਸਕਦੇ ਜਿਵੇਂ ਇੱਕ ਪੰਗਾ ਪਾ ਲਿਆ ਸੀ। ਔਰ ਦੂਜੇ ਪਾਸੇ ਪੰਜਾਬ ਦਾ ਮੁੱਖ ਮੰਤਰੀ, ਤਾਂ ਉਸ ਤੋਂ ਬਾਅਦ ਪਿੰਡ ਵਾਲਿਆਂ ਬੰਨੀਓ, ਯਾਨੀ ਕਿਸਾਨਾਂ ਬੰਨੀਓ, ਸਿੱਧਾ ਕਹੀਏ ਤਾਂ ਕਿਸਾਨਾਂ ਬੰਨੀਓ ਇੱਕ ਬਹੁਤ ਵੱਡਾ ਧਾਵਾ ਬੋਲ ਦਿੱਤਾ ਗਿਆ ਮੁੱਖ ਮੰਤਰੀ ਪੰਜਾਬ ਸੀਐਮ Bhagwant Mann ਦੇ ਉੱਤੇ। ਜਿਹੜਾ ਅੱਜ ਤੁਸੀਂ ਵੇਖਣ ਜਾ ਰਹੇ ਹੋ, ਉਹ ਸ਼ਾਇਦ ਹੀ ਕਦੇ ਸੁਣਿਆ ਹੋਣਾ ਤੇ ਦੇਖਿਆ ਹੋਣਾ। ਮੈਂ ਤੁਹਾਨੂੰ ਇੱਕ ਇਹਦਾ ਵੀਡੀਓ ਦਿਖਾਉਣ ਜਾ ਰਿਹਾ, ਜਿਹਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਨੂੰ ਰੂੜੀਆਂ ਉੱਤੋਂ ਦੀ ਭੱਜਣ ਦੀ ਨੌਬਤ ਕਿਵੇਂ ਆ ਗਈ ਹੈ, ਜਿਹੜੀ ਮੁੱਖ ਮੰਤਰੀ ਦੀ ਛਵੀ ਹੈ ਉਹਨੂੰ ਕਿਵੇਂ ਯਾਨੀ ਇਹਨਾਂ ਨੇ ਨੀਵਾਂ ਕਰ ਲਿਆ, ਕਿਸ ਕਦਰ ਯਾਨੀ ਲੋਕਾਂ ਦੇ ਵਿੱਚ ਡਿੱਗ ਚੁੱਕੀ ਹੈ ਸਰਕਾਰ ਪੰਜਾਬ ਦੀ। ਇਹ ਤੁਸੀਂ ਪਹਿਲੀ ਵਾਰ ਅੱਜ ਦੇਖਣ ਜਾ ਰਹੇ ਹੋ, ਜਿਹੜਾ ਕਿ ਮੁੱਖ ਮੰਤਰੀ ਰੂੜੀਆਂ ਉੱਤੋਂ ਦੀ ਭੱਜੇ ਤਾਂ ਫਿਰ ਤੁਸੀਂ ਉਹਨੂੰ ਕੀ ਕਹੋਗੇ ਕਿ ਪੰਜਾਬ ਦੇ ਮੁੱਖ ਮੰਤਰੀ ਕਿੰਨੇ ਕੁ ਦੇਖੇ ਆ ਤੁਸੀਂ ਇਦੋਂ ਪਹਿਲਾਂ ਕਿ ਜਿਹੜੇ ਰੂੜੀਆਂ ਉੱਤੋਂ ਦੀ ਭੱਜੇ ਹੋਣ ਔਰ ਕਿਸਾਨਾਂ ਬੰਨੀਓ ਧਾਵਾ ਬੋਲ ਦਿੱਤਾ ਗਿਆ ਹੋਵੇ? ਅਕਸਰ ਤੁਸੀਂ ਵੇਖਿਆ ਪੰਜਾਬ ਦੀ ਜਨਤਾ ਪੀੜਤ ਹੈ ਸਰਕਾਰ ਤੋਂ, ਯਾਨੀ ਚਿੱਟੇ ਦੇ ਨਾਲ ਪੰਜਾਬ ਦੀ ਨੌਜਵਾਨੀ ਮਰ ਗਈ ਹੈ। ਦੂਜੇ ਪਾਸੇ ਕਿਸਾਨ ਦੇ ਨਾਲ ਕਹੀਏ ਤਾਂ ਵੱਡੇ ਪੱਧਰ ਤੇ ਖਿਲਵਾੜ ਹੋਇਆ, ਜਿਵੇਂ ਕਿ ਝੋਨਾ ਮੰਡੀਆਂ ਦੇ ਵਿੱਚ ਰੁਲਿਆ ਸੀ, ਉਹ ਵੀ ਤੁਸੀਂ ਦੇਖਿਆ। ਪਰ ਉਹਨੂੰ ਵੀ ਛੱਡੋ, ਬੀਤੇ ਦਿਨੀ ਜਿਹੜੀ ਮੀਟਿੰਗ ਹੁੰਦੀ ਆ ਸੀਐਮ ਮਾਨ ਦੀ ਪੰਜਾਬ ਦੇ ਕਿਸਾਨਾਂ ਦੇ ਨਾਲ, ਉਹ ਮੀਟਿੰਗ ਛੱਡ ਕੇ ਭੱਜ ਜਾਂਦੇ ਨੇ। ਉਹਨਾਂ ਨੇ ਕਿਹਾ ਸੀ ਕਿ ਅਸੀਂ ਬਦਲਾ ਲਵਾਂਗੇ, ਔਰ ਜਿਹੜਾ ਇਹ ਵਕਤ ਆ ਹੁਣ ਉਹੀ ਆ ਗਿਆ ਜਿਹੜਾ ਇਹ ਤੁਸੀਂ ਸੁਣਿਆ ਕਿ ਰੂੜੀਆਂ ਉੱਤੋਂ ਦੀ ਭੱਜੇ Bhagwant Mann, ਕਿਵੇਂ ਭੱਜੇ ਨੇ, ਸੁਣ ਲਓ ਜਰਾ ਧਿਆਨ ਦੇ ਨਾਲ। ਉਸ ਤੋਂ ਬਾਅਦ ਤੁਹਾਡੇ ਨਾਲ ਮੈਂ ਅਗਲੇ ਵਿਚਾਰ ਸਾਂਝੇ ਕਰੂੰਗਾ, ਜਿਹੜੇ ਕਿ ਬੜੇ ਹੀ ਅਹਿਮ ਨੇ ਪੰਜਾਬ ਦੇ ਕਿਸਾਨਾਂ ਨੂੰ, ਪੰਜਾਬ ਦੀ ਨੌਜਵਾਨੀ ਨੂੰ ਸੁਣ ਲੈਣੇ ਜ਼ਰੂਰੀ ਨੇ, ਕਿਉਂਕਿ ਗੱਲ ਮੁੱਖ ਮੰਤਰੀ ਦੀ ਹੈ ਤਾਂ ਸਾਰਿਆਂ ਨੂੰ ਸੁਣਨੀ ਚਾਹੀਦੀ ਹੈ, ਕਿਉਂਕਿ ਮਾਵਾਂ, ਭੈਣਾਂ, ਬਜ਼ੁਰਗ, ਬੱਚੇ ਸਾਰੇ ਸੁਣਨ। ਉਸ ਤੋਂ ਬਾਅਦ ਇਹ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਕਿਉਂ? ਕਿਉਂਕਿ ਬਹੁਤ ਸਾਰੇ ਪੰਜਾਬੀਆਂ ਨੂੰ ਤਾਂ ਇਹ ਪਤਾ ਲੱਗੇ ਕਿ ਸੀਐਮ ਮਾਨ ਨੂੰ ਰੂੜੀਆਂ ਤੋਂ ਭਜਾਉਣ ਦੀ ਨੌਬਤ ਕਿਵੇਂ ਆ ਗਈ ਹੈ, ਕਿਵੇਂ ਯਾਨੀ ਕਿਸਾਨ ਵਿਰੁੱਧ ਹੋ ਗਏ ਨੇ, ਕਿਵੇਂ ਬੋਲ ਰਹੇ ਨੇ, ਸੁਣੋ।
ਮੁੱਖ ਮੰਤਰੀ ਸਾਹਿਬ, ਫਿਰ ਡਲੇ ਵੀ ਚੱਲਣਗੇ, ਫਿਰ ਥਾਪੀਆਂ ਵੀ ਚੱਲਣਗੀਆਂ ਤੇ ਤੂੰ ਰੂੜੀਆਂ ਤੋਂ ਭੱਜਦਾ, ਤੈਨੂੰ ਦਿਖਾਵਾਂਗੇ। ਜਿਹੜਾ ਕਿ ਨਾ ਚੰਡੀਗੜ੍ਹ 'ਚ ਨਹੀਂ ਵੜਨ ਦਿੰਦਾ, ਤੁਹਾਡੇ ਕਿਸੇ ਵੀ ਐਮਐਲਏ ਨੂੰ ਪਿੰਡਾਂ 'ਚ ਨਹੀਂ ਵੜਨ ਦਿਆਂਗੇ, ਯਾਦ ਰੱਖਿਓ ਸਾਡੀ ਗੱਲ। ਤੇ ਇਹ ਸੂਬੇ ਦੇ ਹੰਕਾਰੀ ਮੁੱਖ ਮੰਤਰੀ ਨੂੰ ਨੱਕ ਰਗੜਦਾ ਵਿਖਾਵਾਂਗੇ ਤੁਹਾਨੂੰ ਅਗਲੇ ਦਿਨਾਂ 'ਚ, ਇਹ ਗੱਲ ਯਾਦ ਰੱਖਿਓ। ਜਿਹੜਾ ਕਹਿੰਦਾ ਸੀ ਪਿੰਡਾਂ ਦੀਆਂ ਸੱਥਾਂ 'ਚ ਸਰਕਾਰ ਚੱਲੂਗੀ, ਉਹ ਲੋਕਾਂ ਨੂੰ ਕਹਿੰਦਾ ਪੈਰਲਲ ਸਰਕਾਰ ਨਹੀਂ ਚੱਲਣ ਦੇਣੀ ਮੈਂ। ਅਮਨ ਅਰੋੜਾ ਵੀ ਬੋਲਦਾ ਤੇ ਦੂਜਾ ਝੂਠ ਵੀ, ਇਹ ਤਾਂ ਪੰਜਾਬ ਦੀਆਂ ਮੰਗਾਂ ਹੀ ਹੈ ਨਹੀਂ।
ਅਸੀਂ ਤਾਂ ਫਿਰ ਉਹਨੂੰ ਪਰਸੋਂ ਚੈਲੰਜ ਕੀਤਾ ਕਿ 15 ਤਰੀਕ ਨੂੰ ਅਸੀਂ ਬੈਠਾਂਗੇ ਕਿਸਾਨ ਭਵਨ 'ਚ, ਤੂੰ ਆ ਜਾਈਂ ਉੱਥੇ। ਨਹੀਂ ਆ ਸਕਦਾ, ਸਮਾਂ ਵੀ ਤੂੰ ਦੱਸਣਾ, ਜਗ੍ਹਾ ਵੀ ਤੂੰ ਦੱਸਣੀ ਆ, ਤਰੀਕ ਵੀ ਬਦਲਣੀ ਤੇ ਬਦਲ ਲਾ, ਸਾਨੂੰ ਚੈਲੰਜ ਕਰਕੇ ਆ ਜਾ ਇੱਧਰ, ਅਸੀਂ ਚੈਲੰਜ ਕਰਦੇ ਆ। ਇਹ ਜਿਹੜਾ 18 ਮੰਗਾਂ ਤੇ ਮੰਗ ਪੱਤਰ ਤੈਨੂੰ ਦਿੱਤਾ, ਤੂੰ ਸਾਬਤ ਕਰ ਦੇ ਇਹ ਪੰਜਾਬ ਨਾਲ ਸੰਬੰਧਿਤ ਮੰਗਾਂ ਨਹੀਂ, ਅਸੀਂ ਪੰਜਾਬ ਸਰਕਾਰ ਦੇ ਖਿਲਾਫ ਅੰਦੋਲਨ ਨਹੀਂ ਲੜਾਂਗੇ, ਪਰ ਸਾਬਤ ਕਰ, ਝੂਠ ਤੇ ਬਕਵਾਸ ਨਹੀਂ ਚੱਲੂਗਾ। ਤੂੰ ਸ਼ਰੇਆਮ ਝੂਠ ਮਾਰ ਰਿਹਾ। ਸੋ ਇਹਦੇ ਨਾਲ ਇੱਕ ਤਾਂ ਜਿਹੜਾ ਉਹ ਕਹਿੰਦਾ ਮੈਂ ਮਿੱਤਰ ਕੀੜਾ, ਉਹਨੇ ਆਪਦਾ ਵੀ ਮੂੰਹ ਨੰਗਾ ਕਰ ਲਿਆ, ਨਾਲ ਉਹਨੇ ਸਾਡੇ ਲਈ ਵੀ ਵੰਗਾਰ ਪਾਈ ਹੈ। ਤੇ ਅਸੀਂ ਵੀ ਬੜੇ ਵੇਸਲੇ ਸੀ। ਸੰਯੁਕਤ ਕਿਸਾਨ ਮੋਰਚੇ ਦੀਆਂ ਜਥੇਬੰਦੀਆਂ, ਮੈਂ ਸਪਸ਼ਟ ਕਹਿਣਾ, ਇੰਨੀਆਂ ਜਥੇਬੰਦੀਆਂ ਹੋਣ ਤੇ ਕਿੰਨੇ ਕੁ ਇਕੱਠ ਹੋਏ ਭਲਾ? ਰਮਿੰਦਰ ਨੇ ਗੱਲ ਕੀਤੀ ਸੀ, ਮੈਨੂੰ ਯਾਦ ਆ, ਸੰਯੁਕਤ ਕਿਸਾਨ ਮੋਰਚੇ ਨੂੰ ਟਰਾਲੀ ਵਾਲੀ ਜਥੇਬੰਦੀ ਚਲਾਊਗੀ, ਗੱਡੀ ਵਾਲੀ ਨਹੀਂ ਚਲਾਊਗੀ। ਵੀ ਜਿਹੜੇ ਗੱਡੀਆਂ ਦੇ ਲੀਡਰ ਬਣਦੇ ਨੇ, ਭੱਜ ਕੇ ਅੱਗੇ ਚੱਲ ਜਾਣੇ ਮੀਡੀਆ ਦੇ, ਉਹ ਨਹੀਂ ਚਲਾ ਸਕਦੇ। ਤੁਹਾਡਾ ਤਜਰਬਾ ਹੋਊਗਾ, ਤੁਸੀਂ ਨਵੇਂ ਬਣੇ ਹੋਵੋਗੇ, ਪਰ ਜਿਹੜੀਆਂ ਟਰਾਲੀਆਂ ਵਾਲੀਆਂ ਜਥੇਬੰਦੀਆਂ ਨਾ, ਉਹੀ ਸੰਯੁਕਤ ਕਿਸਾਨ ਮੋਰਚੇ ਨੂੰ ਚਲਾ ਸਕਦੀਆਂ।
ਤਾਂ ਸੁਣ ਲਿਆ ਪੰਜਾਬੀਓ, ਯਾਨੀ ਕਿਸਾਨ ਵਿਰੁੱਧ ਹੋ ਚੁੱਕੇ ਨੇ ਸੀਐਮ ਮਾਨ ਦੇ। ਯਾਨੀ ਉਹਨਾਂ ਨੇ ਕਈ ਵਾਰ ਯਾਨੀ ਕਿਹਾ ਕਿ ਇਹ ਜਿਹੜੀਆਂ ਮੰਗਾਂ ਨੇ ਸਾਡੇ ਨਾਲ ਰਿਲੇਟਡ ਨਹੀਂ ਹੈਗੀਆਂ, ਇਹ ਸਾਰੀਆਂ ਮੰਗਾਂ ਕੇਂਦਰ ਦੇ ਨਾਲ ਸੰਬੰਧ ਰੱਖਦੀਆਂ ਨੇ। ਤਾਂ ਕਿਸਾਨ ਅੱਗੋਂ ਵੱਡੇ ਪੱਧਰ ਤੇ ਯਾਨੀ ਇਕੱਠੇ ਹੋ ਗਏ ਨੇ, ਸਿੱਧਾ ਚੈਲੰਜ ਕਰ ਦਿੱਤਾ ਸੀਐਮ Bhagwant Mann ਨੂੰ ਕਿ ਤੂੰ ਸਾਨੂੰ ਚੰਡੀਗੜ੍ਹ ਦੇ ਵਿੱਚ ਵੀ ਪ੍ਰੋਟੈਸਟ ਨਹੀਂ ਕਰਨ ਦਿੰਦਾ ਔਰ ਦੂਜੇ ਪਾਸੇ ਹੋਰ ਵੀ ਸਾਡੀਆਂ ਮੰਗਾਂ ਦੇ ਉੱਤੇ ਰੋਕ ਲਾ ਰੱਖੀ ਹੈ ਕਿ ਭਾਈ ਇਹ ਤਾਂ ਕੇਂਦਰ ਦੀਆਂ ਮੰਗਾਂ ਨੇ, ਉਹਨਾਂ ਨਾਲ ਸੰਬੰਧਿਤ ਨੇ, ਸਾਡੇ ਨਾਲ ਕੋਈ ਸੰਬੰਧ ਨਹੀਂ ਇਹਨਾਂ ਗੱਲਾਂ ਬਾਤਾਂ ਦਾ। ਤਾਂ ਮੈਂ ਵੀ ਕਹਿਣਾ ਚਾਹੂੰਗਾ, ਜਦੋਂ ਅਸੀਂ ਪੰਜਾਬ ਦੇ ਵਿੱਚ ਰਹਿੰਦੇ ਹਾਂ, ਪੰਜਾਬ ਦੀ ਸਰਕਾਰ ਕਾਹਦੇ ਵਾਸਤੇ ਬਣਾਈ ਹੈ ਅਸੀਂ? ਕਿ ਸਾਡੇ ਨਾਲ ਕੋਈ ਖਿਲਵਾੜ ਨਾ ਹੋਵੇ, ਸਾਡੇ ਨਾਲ ਕੋਈ ਅਨਿਆਏ ਨਾ ਹੋਵੇ, ਇਸ ਕਰਕੇ ਚੁਣੀ ਹੈ ਕਿ ਸਾਡੇ ਨਾਲ ਜਿਹੜਾ ਕਿ ਭ੍ਰਸ਼ਟਾਚਾਰ ਨਾ ਹੋਵੇ। ਤਾਂ ਇੱਥੇ ਸਾਡਾ ਮੁੱਖ ਮੰਤਰੀ ਉੱਤਰ ਆਉਂਦਾ ਹੈ ਕਿ ਸਾਡੇ ਨਾਲ ਸਿੱਧੀ ਬਗਾਵਤ ਕਰ ਦਿੰਦਾ ਹੈ। ਇਕੱਲੇ ਕਿਸਾਨਾਂ ਦੇ ਨਾਲ ਨਹੀਂ, ਇਹ ਮਜ਼ਦੂਰਾਂ ਦੇ ਨਾਲ ਵੀ ਬਗਾਵਤ ਹੈ। ਔਰ ਦੂਜੇ ਪਾਸੇ ਪੰਜਾਬ ਦੀ ਨੌਜਵਾਨੀ ਮਾਰਨ ਦੇ ਵਿੱਚ ਸਭ ਤੋਂ ਵੱਡਾ ਯੋਗਦਾਨ ਪੰਜਾਬ ਦੀ ਸਰਕਾਰ ਦਾ ਹੈ। ਇਹ ਗੱਲਾਂ ਨੂੰ ਤੁਸੀਂ ਨਕਾਰ ਨਹੀਂ ਸਕਦੇ। ਕਿਉਂ? ਕਿਉਂਕਿ ਪੰਜਾਬ ਦੇ ਵਿੱਚ ਜਿਹੜੀ ਬਹਾਰ ਚੱਲੀ ਹੈ, ਇੱਕ ਪਾਸੇ ਤਾਂ ਕਰ ਦਿੰਦੇ ਨੇ ਐਕਸ਼ਨ, ਬਹੁਤ ਵੱਡਾ ਐਕਸ਼ਨ ਕਰ ਦਿੱਤਾ ਕਿ ਅਸੀਂ ਨਸ਼ੇ ਤਸਕਰਾਂ ਦੇ ਘਰ ਢਾਹ ਰਹੇ ਹਾਂ, ਔਰ ਦੂਜੇ ਪਾਸੇ ਇੱਕ ਰਾਣਾ ਨਾਮ ਦਾ ਬੰਦਾ ਹੈ ਜਿਹੜਾ ਬਹੁਤ ਵੱਡਾ ਸਮਗਲਿੰਗ ਹੈ, ਜਿਹਦੇ ਕੋਲੋਂ ਕਈ ਕਿਲੋ ਹੈਰੋਇਨ ਫੜੀ ਗਈ ਹੈ, ਬਹੁਤ ਸਾਰੇ ਹਥਿਆਰ ਫੜੇ ਗਏ ਨੇ। ਤਾਂ ਉਹਨਾਂ ਲੋਕਾਂ ਦੇ ਉੱਤੇ ਕਾਰਵਾਈ ਕਿਉਂ ਨਹੀਂ? ਫਿਲਹਾਲ ਉਹ ਬੰਦਾ ਜੇਲ੍ਹ ਦੇ ਵਿੱਚ ਬੰਦ ਹੈ, ਤਾਂ ਉਹ ਲੋਕਾਂ ਦੀਆਂ ਜਿਹੜੀਆਂ ਆਲੀਸ਼ਾਨ ਕੋਠੀਆਂ ਨੇ ਉਹਨਾਂ ਦੇ ਉੱਤੇ ਬੁਲਡੋਜ਼ਰ ਤਾਂ ਨਹੀਂ ਚੱਲਦਾ, ਪਰ ਜਿਹੜੇ ਛੱਪਰੇ ਬਣਾਏ ਹੋਏ ਨੇ, ਚਾਹੇ ਉਹ ਨਸ਼ੇ ਤਸਕਰਾਂ ਦੇ ਨੇ, ਉਹਨਾਂ ਨੂੰ ਜ਼ਰੂਰ ਢਾਇਆ ਜਾ ਰਿਹਾ। ਅਸੀਂ ਇਹ ਨਹੀਂ ਕਹਿੰਦੇ ਕਿ ਨਸ਼ੇ ਤਸਕਰਾਂ ਦਾ ਯਾਨੀ ਘਰ ਨਾ ਢਾਇਆ ਜਾਵੇ, ਢਾਓ, ਪਰ ਜਿਹੜੇ ਵੱਡੇ ਮਗਰਮੱਛ ਨੇ ਉਹਨਾਂ ਦੇ ਵੀ ਢਾਉਣੇ ਚਾਹੀਦੇ ਨੇ। ਇਸੇ ਹੀ ਪ੍ਰਕਾਰ ਕੁੰਡੀ ਹੁਣ ਬਹੁਤ ਭੈੜੀ ਫਸ ਗਈ ਹੈ ਕਿਸਾਨਾਂ ਦੇ ਨਾਲ। ਯਾਨੀ ਕਿਸਾਨਾਂ ਨੇ ਜਿਹੜੀ ਮੀਟਿੰਗ ਛੱਡ ਕੇ ਭੱਜੇ ਸੀਐਮ ਮਾਨ, ਉਹਦਾ ਬਦਲਾ ਲੈਣਾ ਸ਼ੁਰੂ ਕਰ ਦਿੱਤਾ ਤੇ ਵੱਡੇ ਪੱਧਰ ਤੇ ਇਕੱਠ ਹੋ ਗਿਆ ਤੇ ਉਹਨਾਂ ਨੇ ਇੱਕ ਚੈਲੰਜ ਕਰ ਦਿੱਤਾ ਕਿ ਜਗ੍ਹਾ ਵੀ ਤੁਹਾਡੀ ਹੋਣੀ ਹੈ, ਸਮਾਂ ਵੀ ਤੁਹਾਡਾ ਹੋਣਾ, ਸੱਦ ਸਾਨੂੰ ਜਿੱਥੇ ਸੱਦਦਾ ਤੇ ਅਸੀਂ ਤੇਰਾ ਸਾਹਮਣਾ ਕਰਾਂਗੇ ਤੇ ਇੱਕ ਗੱਲ ਦਾ ਜਵਾਬ ਦੇ ਕਿ ਆਹ ਜਿਹੜੀਆਂ ਮੰਗਾਂ ਨੇ ਇਹ ਤੇਰੇ ਨਾਲ ਸੰਬੰਧਿਤ ਨਹੀਂ ਹੈਗੀਆਂ। ਤਾਂ ਫੇਰ ਇੱਥੇ ਸੀਐਮ ਮਾਨ ਚੁੱਪ ਕਿਉਂ ਨੇ? ਮੀਡੀਆ ਦੇ ਵਿੱਚ ਬਿਆਨ ਦੇ ਦਿੰਦੇ ਆ, ਕਹਿੰਦੇ ਯਾਰ ਕਿਸਾਨ ਤਾਂ ਰੇਲਾਂ ਰੋਕ ਲੈਂਦੇ ਨੇ, ਕਿਸਾਨ ਧਰਨੇ ਲਾ ਲੈਂਦੇ ਨੇ। ਬਈ ਜੇ ਦੇਖਣਾ ਹੋਵੇ ਤਾਂ ਡੂੰਘੀ ਗੱਲ ਬਹੁਤ ਹੈ, ਕਿਉਂਕਿ ਕਿਸਾਨੀ ਨਾਲ ਜਵਾਨੀ ਹੈ ਤੇ ਜਵਾਨੀ ਨਾਲ ਜਿਹੜਾ ਕੰਮ ਹੈ ਉਹ ਸਾਡੇ ਸਾਰੇ ਲੋਕਾਂ ਦੇ ਨਾਲ ਜੁੜਿਆ ਹੋਇਆ ਹੈ। ਇਹ ਜਿਹੜਾ ਖੇਤੀ ਵਾਲਾ ਕਿੱਤਾ ਨਾ ਸਾਡੇ ਲੋਕਾਂ ਦਾ, ਇਹ ਸਾਰਿਆਂ ਨਾਲ ਜੁੜਿਆ। ਜੋ ਕਿ ਇਹ ਗੱਲ ਦੇ ਵਹਿਮ ਦੇ ਵਿੱਚ ਹੋਵੇ ਕਿ ਇਹ ਤਾਂ ਕਿਸਾਨ ਹੈ ਜੀ, ਅਸੀਂ ਤਾਂ ਫਲਾਨੇ ਢਮਕਾਨੇ ਆ ਤੇ ਸਾਡੇ ਨਾਲ ਤਾਂ ਇਹਨਾਂ ਦਾ ਕੋਈ ਸੰਬੰਧ ਨਹੀਂ। ਦਰਅਸਲ ਸਾਰੇ ਆਪਾਂ ਖੇਤੀ ਦੇ ਨਾਲ ਹੀ ਜੁੜੇ ਆ। ਜੇਕਰ ਅਨਾਜ ਆ ਤਾਂ ਇੱਥੇ ਸਾਡੀ ਜੀਵਨ ਵਸ ਰਿਹਾ। ਜੇ ਇੱਥੇ ਸਾਡੀਆਂ ਇੰਡਸਟਰੀਆਂ ਲੱਗਦੀਆਂ ਨੇ ਵੱਡੇ ਪੱਧਰ ਤੇ, ਤਾਂ ਫਿਰ ਉਹ ਜ਼ਮੀਨ ਵੀ ਬੰਜਰ ਹੋ ਜਾਣੀ ਹੈ, ਅਨਾਜ ਵੀ ਮੁੱਕ ਜਾਣਾ ਤੇ ਫਿਰ ਪਾਕਿਸਤਾਨ ਵਾਲੇ ਹਾਲਾਤ ਹੋ ਜਾਣਗੇ। 150 ਕਿਲੋ ਦਾ ਆਟਾ ਉੱਥੇ ਪਾਕਿਸਤਾਨ ਦੇ ਵਿੱਚ ਤੇ ਸਾਡੇ ਫਿਰ ਇੱਥੇ 500 ਰੁਪਏ ਕਿਲੋ ਵਾਲਾ ਆਟਾ ਖਵਾਉਣਗੇ। ਯਾਦ ਰੱਖਿਓ ਪੰਜਾਬੀਓ, ਇਹ ਗੱਲਾਂ ਬੜੀਆਂ ਅਜੀਬ ਲੱਗਦੀਆਂ ਹੋਣਗੀਆਂ, ਪਰ ਦਰਅਸਲ ਸੱਚ ਤਾਂ ਫਿਰ ਇਹੀ ਹੈ ਕਿ ਜੇਕਰ ਪੰਜਾਬ ਦੀ ਜ਼ਮੀਨ ਨੂੰ ਔਰ ਪੰਜਾਬ ਦੇ ਕਿਸਾਨਾਂ ਦੇ ਨਾਲ ਇਹੀ ਖਿਲਵਾੜ ਚੱਲਦਾ ਆਇਆ, ਕਿਉਂਕਿ ਪੰਜਾਬ ਦੀ ਨੌਜਵਾਨੀ ਤਾਂ ਆਪਾਂ ਬਹੁਤ ਸਾਰੀ ਮਰਵਾ ਚੁੱਕੇ ਹਾਂ ਇਹਨਾਂ ਦੇ ਰਾਜ ਦੇ ਅੰਦਰ। ਆਉਣ ਵਾਲਾ ਸਮਾਂ ਪੰਜਾਬ ਦੇ ਲੋਕਾਂ ਦੇ ਉੱਤੇ ਭਿਆਨਕ ਨਾ ਹੋਵੇ। ਕਿਸਾਨਾਂ ਨੇ ਤਾਂ ਤਿਆਰੀ ਖਿੱਚ ਲਈ ਹੈ, ਕਿਉਂਕਿ ਚੈਲੰਜ ਕਰ ਦਿੱਤਾ ਸੀਐਮ ਮਾਨ ਨੂੰ ਕਿ ਆ ਜਾ ਜਿੱਥੇ ਮਰਜ਼ੀ, ਜਗ੍ਹਾ ਵੀ ਤੇਰੀ ਹੋਣੀ ਹੈ, ਟਾਈਮ ਵੀ ਤੇਰਾ ਤੂੰ ਤੈਅ ਕਰ ਲੈ, ਤਰੀਕ ਬਦਲਣੀ ਹੈ ਤਾਂ ਬਦਲ ਲੈ, ਅਸੀਂ ਤਿਆਰ ਹਾਂ ਤੇਰੇ ਨਾਲ ਮੀਟਿੰਗ ਕਰਨ ਨੂੰ, ਸੱਦ ਲੈ ਜਿੱਥੇ ਮਰਜ਼ੀ। ਬਹੁਤ ਵੱਡਾ ਚੈਲੰਜ ਕਰ ਦਿੱਤਾ। ਤਾਂ ਜਿੰਨੇ ਵੀ ਪੰਜਾਬੀ ਤੁਸੀਂ ਪੰਜਾਬ ਦੇ ਹੱਕ ਦੇ ਵਿੱਚੋਂ, ਇਸ ਗੱਲ ਨੂੰ ਅੱਗੇ ਤੱਕ ਜ਼ਰੂਰ ਪਹੁੰਚਾਉਣਾ। ਖਾਸ ਕਰਕੇ ਮੈਂ ਕਿਸਾਨਾਂ ਨੂੰ ਵੀ ਕਹਿਣਾ, ਜਿਹਦੇ ਤੱਕ ਇਹ ਵੀਡੀਓ ਪਹੁੰਚਦੀ ਹੈ ਤਾਂ ਵੀਡੀਓ ਨੂੰ ਵੱਡੇ ਪੱਧਰ ਤੇ ਗਰੁੱਪਾਂ ਵਿੱਚ ਸ਼ੇਅਰ ਕਰਨਾ ਤਾਂ ਕਿ ਹਰ ਇੱਕ ਨੌਜਵਾਨ ਤੱਕ ਪਹੁੰਚੇ, ਇਹਨਾਂ ਦਾ ਸੱਚ ਪਤਾ ਲੱਗੇ ਕਿ ਸੀਐਮ ਮਾਨ ਨੂੰ ਚੈਲੰਜ ਕਿਵੇਂ ਹੋ ਰਿਹਾ ਪੰਜਾਬ ਦੀ ਜਨਤਾ ਦੁਆਰਾ। ਤਾਂ ਠੀਕ ਆ ਪੰਜਾਬੀਓ, ਮਿਲਦੇ ਆ ਅਗਲੇ ਟਾਕ ਤੇ। ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।